ਮਹੱਲਾ ਪੰਜਵਾ ਸਤਗੁਰੂ ਪੂਰੇ ਭਾਣਾ ਤਾ ਜਪਿਆ ਨਾਮ ਰਮਾਣਾ ਗੋਬਿੰਦ ਕਿਰਪਾ ਤਾਰੀ ਪ੍ਰਭ ਰਾਖੀ ਪੈਜ ਹਮਾਰੀ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਓ ਤੁਖ ਤਖਾਰ ਨ ਵਿਆਪਈ ਕੰਠ ਮਿਲੇ ਹਰਨਾਹ ਮਨ ਵਿਧਿਆ ਚਰਨਾਰਬਿੰਦ ਦਰਸ਼ਨ ਲਗੜਾ ਸਾਹ ਪੋਖ ਤੁਖਾਰ ਨ ਵਿਆਪਈ ਕੰਠ ਮਿਲਿਆ ਹਰਨਾਹ ਮਨ ਵਿਦਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਹ ਓਟ ਗੋਵਿੰਦ ਗੋਪਾਲ ਰਾਏ ਸ਼ਿਵਾ ਸੁਮੀ ਲਾਹ ਬਿਖਿਆ ਪੋਹਨ ਸ ਕਈ ਮਿਲ ਸਾਧੂ ਗੁਣ ਗਾਹ ਜਹਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹ ਕਰ ਗਹਿ ਲਈਨੀ ਪਾਰ ਬ੍ਰਹਮ ਬਹੜ ਨ ਵਿਛੜਿਆ ਹੋ ਬਾਰ ਜਾ ਲਖ ਬੇਰੀਆ ਹਰ ਸੱਜਣ ਅਗਮ ਅਗਾਹ ਧਰਮ ਪਈ ਨਰਾਇਣ ਨਾਨਕ ਦਰ ਪਈ ਆਹ ਭੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਪਰਵਾ ਬਈ ਨਰਾਇਣ ਨਾਨਕ ਦਰ ਪਈਆ ਹੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇ ਪਰਵਾਹ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਦੁਖ ਤੁਖਾਰ ਨ ਵਿਆਪਈ ਕੰਠ ਮਿਲਿਆ ਹਰਨਾਹ ਮਨ ਵਿਦਿਆ ਚਰਨਾਰ ਬਿੰਦ ਦਰਸ਼ਨ ਲਗੜਾ ਸੋ